ਚਾਹ ਦੀ ਗੱਲ ਕਰਾਂ, ਜਿਹਨੂੰ ਸਭ ਤੋਂ ਵੱਧ ਗਾਲਾਂ ਪੈਂਦੀਆਂ ਨੇ, ਨਿੰਦੀ ਬਹੁਤ ਜਾਂਦੀ ਹੈ, ਪਰ ਸਰਦਾ ਨਹੀਂ, ਪੀ ਅਸੀਂ ਜਾਂਦੇ ਹਾਂ। ਅੱਜ ਆਪਾਂ ਇਹਦੇ 'ਚ ਵਿਸਤਾਰ ਦੇ ਨਾਲ ਗੱਲ ਕਰਾਂਗੇ, ਇਹ ਹੈ ਕੀ, ਇਹਦੇ ਫਾਇਦੇ ਕੀ ਨੇ, ਨੁਕਸਾਨ ਕੀ ਹੈ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਜੇ। ਇਹ ਇੱਕ ਪੌਦਾ ਹੈ ਜਿਹੜਾ ਪੂਰਬ ਏਸ਼ੀਆ ਦੇ ਵਿੱਚ ਇੱਕ ਸ਼ਾਂਗ ਰਾਜਵੰਸ਼ ਨਾਂ ਦੇ ਵਿਅਕਤੀ ਨੇ ਲੱਭਿਆ ਸੀ ਇੱਕ ਹਜ਼ਾਰ ਛਿਆਲੀ ਦੇ ਵਿੱਚ, ਪੂਰਬੀ ਏਸ਼ੀਆ ਯਾਨੀ ਚੀਨ ਦੇ ਵਿੱਚ। ਉਹਨੇ ਦਵਾਈਆਂ ਵਾਸਤੇ ਇਸ ਪੌਦੇ ਨੂੰ ਲੱਭਿਆ ਸੀਗਾ, ਯਾਨੀ ਕਿ ਇਹ ਮੈਡੀਸਨਲ ਪਲਾਂਟ ਕਰਕੇ ਉਹਨੇ ਲੱਭ ਕੇ ਇਹਦੇ ਨਾਲ ਇਲਾਜ ਸ਼ੁਰੂ ਕੀਤਾ ਸੀ। ਹੌਲੀ ਹੌਲੀ ਇਹ ਪ੍ਰਚਲਿਤ ਪੇਅ ਦੇ ਤੌਰ ਤੇ ਉੱਥੇ ਪੀਣਾ ਸ਼ੁਰੂ ਕਰ ਦਿੱਤਾ ਕਿ ਇਹਦੇ ਫਾਇਦੇ ਨੇ, ਔਰ ਹੌਲੀ ਹੌਲੀ ਇਹ ਇੱਕ ਪੇਅ ਪਦਾਰਥ ਬਣ ਗਿਆ, ਪੀਣ ਵਾਲੀ ਚੀਜ਼ ਬਣ ਗਈ, ਮੰਗੋਲ ਚਲਾ ਗਿਆ। ਕਰਦਿਆਂ ਕਰਦਿਆਂ ਈਸਟ ਇੰਡੀਆ ਕੰਪਨੀ ਵਾਲਿਆਂ ਦੇ ਹੱਥ ਲੱਗ ਗਿਆ, ਅੰਗਰੇਜ਼ਾਂ ਦੇ, ਉਸ ਇਹਨੂੰ ਭਾਰਤ ਲਿਆਏ, ਫਿਰ ਇਹਦੀ ਖੇਤੀ ਸ਼ੁਰੂ ਹੋ ਗਈ। ਇਸ ਪੌਦੇ ਨੂੰ ਕਹਿੰਦੇ ਨੇ ਕੈਮੇਲੀਆ ਸੀਨੈਂਸਿਸ, ਇਹਦਾ ਨਾਮ ਹੈ, ਔਰ ਇਹਦੇ ਤੋਂ ਬਹੁਤ ਸਾਰੀਆਂ ਚਾਹਾਂ ਤਿਆਰ ਹੁੰਦੀਆਂ ਨੇ। ਇੱਕੋ ਹੀ ਪੌਦੇ ਤੋਂ ਗ੍ਰੀਨ ਟੀ ਹੁੰਦੀ ਹੈ, ਇਸੇ ਤੋਂ ਬਲੈਕ ਟੀ ਹੁੰਦੀ ਹੈ, ਇਸੇ ਤੋਂ ਵਾਈਟ ਟੀ ਹੁੰਦੀ ਹੈ, ਓਲੋਂਗ ਟੀ ਹੁੰਦੀ ਹੈ, ਔਰ ਪ੍ਰਚਲਿਤ ਚਾਹਾਂ ਦੇ ਵਿੱਚ ਹੋਰ ਇੱਕ ਹਰਬਲ ਟੀ ਵਗੈਰਾ ਵੀ ਬਣ ਗਈ ਹੈ, ਕੈਮੋਮਾਈਲ ਟੀ ਵੀ ਹੈ, ਇਚਨੇਸ਼ੀਆ ਟੀ ਵੀ ਹੈ, ਬਟ ਉਹ ਅਲੱਗ ਪਲਾਂਟਸ ਤੋਂ ਨੇ। ਇਹ ਤਿੰਨ ਤਰ੍ਹਾਂ ਦੀ ਚਾਹ ਬੜੀ ਪ੍ਰਚਲਿਤ ਹੈ, ਵਾਈਟ ਔਰ ਗ੍ਰੀਨ ਔਰ ਜਿਹੜੀ ਹੈ ਬਲੈਕ। ਦੋ ਸਭ ਤੋਂ ਵੱਧ ਪੀਤੀਆਂ ਜਾਂਦੀਆਂ ਨੇ, ਗ੍ਰੀਨ ਟੀ ਔਰ ਬਲੈਕ ਟੀ। ਆਪਾਂ ਗੱਲ ਕਰਾਂਗੇ ਆਪਣੇ ਘਰਾਂ ਵਿੱਚ ਬਣਨ ਵਾਲੀ ਬਲੈਕ ਟੀ ਯਾਨੀ ਕਿ C T C। Black tea ਤੇ C T C ਦੇ ਵਿੱਚ ਫਰਕ ਹੈ ਕਿ ਬਲੈਕ ਟੀ ਜਿਹੜੀ ਆ ਉਹ ਪੂਰਾ ਪੱਤਾ ਹੁੰਦਾ ਹੈ, ਆਕਸੀਡੇਸ਼ਨ ਕੀਤਾ ਹੋਇਆ, ਤੇ ਜਿਹੜੀ C T C ਹੁੰਦੀ ਹੈ ਇਹਦਾ ਪੂਰਾ ਨਾਮ ਹੈ ਜੀ ਕੱਟ, ਟੀਅਰ ਤੇ ਕਰਲ। ਇਹ ਹੁੰਦਾ ਇਸ ਤਰ੍ਹਾਂ ਹੈ ਕਿ ਅਸਾਮ ਦੇ ਵਿੱਚ ਇਹਦੇ ਬਹੁਤ ਵੱਡੇ ਕਾਰਖਾਨੇ ਨੇ, ਔਰ ਮੈਂ ਤੁਹਾਨੂੰ ਆਗਾਹ ਕਰ ਦਿਆਂ ਕਿ ਜਿਹੜਾ ਇਹਦੇ ਬਾਰੇ ਪ੍ਰਚਲਿਤ ਹੈ ਕਿ ਇਹਦੇ ਚਮੜੇ ਦਾ ਰੰਗ ਪਾਇਆ ਜਾਂਦਾ ਹੈ, ਇਹ ਬੇਬੁਨਿਆਦ ਗੱਲ ਹੈ। ਕਹਿੰਦੇ ਇਹਨੂੰ ਰਗੜਾਈ ਕੀਤੀ ਜਾਂਦੀ ਹੈ। ਹਾਂ, ਇਹਦੇ ਵਾਸਤੇ ਬਹੁਤ ਵੱਡੇ ਵੱਡੇ ਸਿਲੰਡਰਸ ਹੁੰਦੇ ਜਿਨ੍ਹਾਂ ਤੇ ਬਹੁਤ ਤਿੱਖੇ ਤਿੱਖੇ ਦੰਦੇ ਲੱਗੇ ਹੋਏ ਨੇ ਹਜ਼ਾਰਾਂ ਦੇ। ਉਹ ਪੱਤਿਆਂ ਨੂੰ ਰੱਖ ਦਿੱਤਾ ਜਾਂਦਾ ਔਰ ਉਹਦੇ ਉੱਤੇ ਚਲਾਇਆ ਜਾਂਦਾ ਔਰ ਰੋਲ ਬਣਦਾ ਜਾਂਦਾ। ਅਲੱਗ-ਅਲੱਗ ਥਾਂ ਤੇ ਇਦਾਂ ਹੀ ਸਿਲੰਡਰਸ ਦੇ ਉੱਤੇ ਉਹਨੂੰ ਕ੍ਰਸ਼ ਕੀਤਾ ਜਾਂਦਾ, ਯਾਨੀ ਕਿ ਉਹਨੂੰ ਤੋੜਿਆ ਭੰਨਿਆ ਜਾਂਦਾ, ਔਰ ਅਖੀਰ ਦੇ ਵਿੱਚ ਹਵਾ ਲੱਗਦੀ ਜਾਂਦੀ ਹੈ। ਜਿਵੇਂ ਜਿਵੇਂ ਇਹਨੂੰ ਹਵਾ ਲੱਗਦੀ ਜਾਂਦੀ ਹੈ, ਅੰਦਰ ਦੇ ਰਸ ਬਾਹਰ ਆਉਂਦੇ ਨੇ ਔਰ ਹਵਾ ਲੱਗਣ ਦੇ ਨਾਲ ਆਕਸੀਡੇਸ਼ਨ ਹੁੰਦੀ ਹੈ ਤੇ ਉਹ ਸਾਰਾ ਕਾਲਾ ਹੋ ਜਾਂਦਾ ਹੈ। ਅਖੀਰ ਦੇ ਵਿੱਚ ਜਦੋਂ ਉਹ ਜਾਂਦੀ ਹੈ ਤਾਂ ਉੱਥੇ ਇਹ ਕਾਲੀ ਹੋ ਜਾਂਦੀ ਹੈ, ਔਰ ਫਿਰ ਇਹਨੂੰ ਹਵਾ ਲਵਾ ਕਰਕੇ, ਸੁਕਾ ਕਰਕੇ ਇਹਦੀ ਅਲੱਗ-ਅਲੱਗ ਕੁਆਲਿਟੀਆਂ ਬਣਾਈ ਜਾਂਦੀ, ਇੱਕ, ਦੋ, ਤਿੰਨ ਨੰਬਰ, ਯਾਨੀ ਕਿ ਸਭ ਤੋਂ ਘਟੀਆ ਕੁਆਲਿਟੀ ਮੰਨੀ ਜਾਂਦੀ ਹੈ, ਜਿਹਦੀ ਬਿਲਕੁਲ ਬਰੀਕ ਪਾਊਡਰ ਹੋ ਜਾਂਦਾ ਹੈ, ਉਹ ਸਭ ਤੋਂ ਘਟੀਆ ਚਾਹ ਮੰਨੀ ਜਾਂਦੀ ਹੈ ਕਿਉਂਕਿ ਡਸਟ ਬਣ ਜਾਂਦਾ, ਉਹਨੂੰ ਡਸਟ ਟੀ ਕਹਿੰਦੇ ਆ। ਤੇ ਹੁੰਦਾ ਇਹਦੇ ਵਿੱਚ ਕੀ ਹੈ ਕਿ B one, B two, B three, B six, vitamin C, manganese, iron ਔਰ ਸਭ ਤੋਂ ਵੱਧ ਕੈਫੀਨ ਪਾਇਆ ਜਾਂਦਾ ਹੈ। ਸਰੀਰ ਲਈ ਫਾਇਦੇਮੰਦ ਹੁੰਦੀ ਹੈ, ਕਿਤੇ ਨਾ ਕਿਤੇ ਕੈਂਸਰ ਨੂੰ ਹੋਣ ਤੋਂ ਰੋਕਦੀ ਹੈ, ਔਰ ਉਹਦੇ ਨਾਲ ਸਾਨੂੰ ਜਿਹੜਾ ਹੈ ਇਹ ਕਾਰਡੀਓਵਾਸਕੂਲਰ ਹਾਰਟ ਦੀਆਂ ਡਿਸੀਜ਼ਾਂ ਤੋਂ ਵੀ ਸਾਨੂੰ ਡਿਸੀਜ਼ਸ ਤੋਂ, ਹਾਰਟ ਡਿਸੀਜ਼ਸ ਤੋਂ ਸਾਨੂੰ ਬਚਾਉਂਦੀ ਹੈ।
ਪਰ ਅਸੀਂ ਇਹਦਾ ਜ਼ਿਆਦਾ ਪ੍ਰਯੋਗ ਕਰਾਂਗੇ ਤੇ ਸਾਨੂੰ ਕਈ ਤਰ੍ਹਾਂ ਦੇ ਨੁਕਸਾਨ ਵੀ ਕਰਦੀ ਹੈ। ਮੰਨ ਸਕਦੇ ਹਾਂ ਜਿਹੜੀ ਦਿਲ ਲਈ ਫਾਇਦੇਮੰਦ ਹੈ, ਜੇ ਅਸੀਂ ਬਹੁਤ ਮਾਤਰਾ 'ਚ ਲੈ ਲਈਏ, ਕਿਉਂਕਿ ਇਹਦੇ 'ਚ ਜ਼ਿਆਦਾ ਕੈਫੀਨ ਹੈ ਤੇ ਉਹੀ ਕੈਫੀਨ ਫਿਰ ਦਿਲ ਦੀ ਧੜਕਣ ਨੂੰ ਵਧਾ ਵੀ ਦਿੰਦਾ ਹੈ। ਤਾਂ ਇਹਦੇ ਜਿਹੜੇ ਖਤਰੇ ਇਹ ਨੇ ਕਿ ਅਸੀਂ ਇਹਦੀ ਆਦਤ ਦਾ ਸ਼ਿਕਾਰ ਹੋ ਜਾਂਦੇ ਹਾਂ। ਅਸੀਂ ਵਾਰ-ਵਾਰ ਜਦੋਂ ਪੀਂਦੇ ਹਾਂ ਤੇ ਕਈ ਤਰ੍ਹਾਂ ਦੇ ਨੁਕਸਾਨ ਕਰ ਲੈਂਦੇ ਹਾਂ, ਜਿੱਦਾਂ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ ਹੈ, ਪੇਟ 'ਚ ਅਲਸਰ ਹੋ ਜਾਂਦੇ ਨੇ, ਹੱਥ ਪੈਰ ਕੰਬਣ ਲੱਗ ਜਾਂਦੇ ਨੇ। ਸੋ ਅਸੀਂ ਜ਼ਿਆਦਾ ਮਾਤਰਾ ਤੋਂ ਬਚਣਾ ਜ਼ਰੂਰ ਹੈ, ਪਰ ਫਾਇਦੇ ਬਹੁਤ ਨੇ। ਇੱਕ ਪ੍ਰੈਗਨੈਂਸੀ ਦੇ ਦੌਰਾਨ ਇਹਦਾ ਜਿਹੜਾ ਜ਼ਿਆਦਾ ਮਾਤਰਾ ਦੇ ਵਿੱਚ ਪ੍ਰਯੋਗ ਤੁਹਾਡੇ ਲਈ ਬਿਲਕੁਲ ਠੀਕ ਨਹੀਂ ਹੈ। ਔਰ ਇੱਕ ਗੱਲ ਹੋਰ ਹੈ ਕਿ ਜੇ ਤੁਸੀਂ ਕੌਫੀ ਪੀਣ ਦੇ ਸ਼ੌਕੀਨ ਹੋ ਤਾਂ ਕੌਫੀ ਤੁਹਾਡੇ ਲਈ ਜ਼ਿਆਦਾ ਖਤਰਨਾਕ ਹੈ ਚਾਹ ਦੇ ਨਾਲੋਂ, ਕਿਉਂਕਿ ਕੈਫੀਨ ਉਹਦੇ ਵਿੱਚ ਜ਼ਿਆਦਾ ਹੁੰਦਾ ਹੈ। ਤੇ ਹੁਣ ਅਸੀਂ ਗੱਲ ਕਰਾਂਗੇ ਕਿ ਸਾਨੂੰ ਪੀਣ ਦਾ ਸਮਾਂ ਇਹਦੇ ਲਈ ਕਿਹੜਾ ਠੀਕ ਹੈ। ਤਾਂ ਜਿਹੜੀ ਚਾਹ ਹੈ ਇਹਨੂੰ ਤੁਸੀਂ ਖਾਣੇ ਤੋਂ ਦੋ ਘੰਟੇ ਬਾਅਦ ਤੱਕ ਨਾ ਪੀਆ ਕਰੋ, ਉਸ ਤੋਂ ਬਾਅਦ ਪੀਆ ਕਰੋ। ਇਧਰੋਂ ਰੋਟੀ ਖਾਧੀ ਤੇ ਇਧਰੋਂ ਚਾਹ ਦਾ ਵੇਲਾ ਹੋ ਗਿਆ, ਇਹ ਬਿਲਕੁਲ ਠੀਕ ਨਹੀਂ ਹੈ, ਤੁਹਾਡੇ ਲਈ ਠੀਕ ਨਹੀਂ ਹੈ। ਦੂਜਾ, ਇਹਦੇ 'ਚ ਮਿੱਠਾ ਬਹੁਤ ਜ਼ਿਆਦਾ ਪਾ ਕੇ ਨਹੀਂ ਪੀਣਾ ਚਾਹੀਦਾ, ਜੋ ਕਿ ਕਿਉਂਕਿ ਖੰਡ ਜਿਹੜੀ ਹੈ ਉਹ ਕਿਤੇ ਨਾ ਕਿਤੇ ਬਹੁਤ ਹਾਰਮਫੁੱਲ ਹੈ। ਉਹਦੀ ਥਾਂ ਤੇ ਤੁਸੀਂ ਗੁੜ ਦਾ ਪ੍ਰਯੋਗ ਕਰੋ ਤਾਂ ਜ਼ਿਆਦਾ ਠੀਕ ਹੋਏਗਾ। ਤੀਜੀ ਗੱਲ ਹੈ ਕਿ ਇਹਨੂੰ ਬਹੁਤ ਜ਼ਿਆਦਾ ਉਬਾਲੇ ਦਿਵਾਉਣਾ, ਜਿੱਦਾਂ ਗੁਜਰਾਤ ਔਰ ਰਾਜਸਥਾਨ 'ਚ ਜਾਓਗੇ ਤੇ ਕੜਛੀ ਲੈ ਕੇ ਉਬਾਲਣਾ ਸ਼ੁਰੂ ਕਰ ਦਿੰਦੇ ਆ, ਉਦਾਂ ਦੀ ਚਾਹ ਪੀਣ ਤੋਂ ਤੁਸੀਂ ਬਚੋ। ਘਰ 'ਚ ਵੀ ਬਹੁਤ ਘੱਟ ਬੋਇਲ ਕਰੋ, ਇੱਕ ਅੱਧੀ ਵਾਰੀ ਬੋਇਲ ਕੀਤਾ ਜਾ ਸਕਦਾ ਹੈ, ਇੱਕ ਦੋ ਵਾਰਾ, ਪਰ ਉਹਨੂੰ ਵਾਰ-ਵਾਰ ਉਬਾਲੇ ਦੇਈ ਜਾਣਾ, ਉਹਦੇ ਵੱਟ ਕੱਢੀ ਜਾਣੇ ਔਰ ਬਿਲਕੁਲ ਕਾਲੀ ਸ਼ਾਹ ਲਾਲ ਰੰਗ ਦੀ ਚਾਹ ਕਰਕੇ ਪੀਣੀ, ਇਹ ਤੁਹਾਡੇ ਲਈ ਠੀਕ ਨਹੀਂ। ਔਰ ਅਗਲੀ ਗੱਲ ਹੈ ਕਿ ਇਹਨੂੰ ਜ਼ਿਆਦਾ ਨਹੀਂ ਪੀਣਾ ਚਾਹੀਦਾ, ਕਿਤੇ ਨਾ ਕਿਤੇ ਤੁਹਾਡੇ ਲਈ ਨੁਕਸਾਨਦੇਹ ਹੋ ਸਕਦੀ ਹੈ। ਸੋ ਇਹ ਪੂਰਬ ਏਸ਼ੀਆ ਤੋਂ ਚੱਲਦੀ ਹੋਈ ਸਾਡੇ ਕੋਲੇ ਪਹੁੰਚੀ, ਈਸਟ ਇੰਡੀਆ ਵਾਲੇ ਲੈ ਆਏ ਤੇ ਪੰਜਾਬ ਦੇ ਵਿੱਚ ਤਾਂ ਮਸ਼ਹੂਰ ਹੈ ਕਿ ਸਭ ਤੋਂ ਪਹਿਲਾਂ ਮੋਗੇ ਵਾਲਿਆਂ ਨੇ ਚਾਲੂ ਕੀਤੀ, ਕਿਉਂਕਿ ਉੱਥੇ ਆ ਕੇ ਗੱਡੀਆਂ ਰੁਕਦੀਆਂ ਸਨ ਤੇ ਬਾਕੀ ਹਿੰਦੁਸਤਾਨ ਸਪਲਾਈ ਹੁੰਦੀ ਸੀ। ਤੇ ਪੰਜਾਬ ਦੇ ਵਿੱਚ ਮਸ਼ਹੂਰ ਹੈ ਇੱਕ ਕਹਾਵਤ ਕਿ ਮੋਗਾ ਚਾਹ ਜੋਗਾ, ਉਹ ਇਸ ਲਈ ਕਿਉਂਕਿ ਉੱਥੇ ਆ ਕੇ ਰੇਲ ਗੱਡੀ ਦਾ ਠਹਿਰਾਵ ਸੀ ਤੇ ਮਾਲ ਗੱਡੀ 'ਚ ਇਹ ਮਾਲ ਆਉਂਦਾ ਸੀ ਪਹਾੜਾਂ ਤੋਂ। ਇਹ ਜਿਹੜਾ ਪੌਦਾ ਹੈ ਕੈਮੇਲੀਆ ਸਾਈਨੈਂਸਿਸ, ਇਹ ਬਹੁਤ ਆਪਦੇ ਫਾਇਦਿਆਂ ਲਈ ਵੀ ਜਾਣਿਆ ਜਾਂਦਾ ਹੈ ਔਰ ਇਹਦੇ ਨੁਕਸਾਨ ਦੀ ਵੀ ਆਪਾਂ ਗੱਲ ਕਰ ਲਈ ਹੈ, ਪਰ ਇਹਦੇ ਹਰ ਚੀਜ਼ ਦਾ ਇੱਕ ਤਰੀਕਾ ਹੁੰਦਾ, ਜੇ ਅਸੀਂ ਤਰੀਕੇ ਨਾਲ ਯੂਜ਼ ਕਰਾਂਗੇ ਤਾਂ ਇਹ ਫਾਇਦੇਮੰਦ ਹੈ। ਗੱਲ ਰਹੀ ਚਮੜੇ ਵਾਲੇ ਰੰਗ ਦੀ ਔਰ ਚਮੜੇ ਨਾਲ ਕੁਝ ਹੋਰ ਕਰਨ ਦੀ, ਇਹ ਬਿਲਕੁਲ ਬੇਬੁਨਿਆਦ ਗੱਲ ਹੈ। ਸੋ ਜੇ ਪੀਂਦੇ ਹੋ ਤਾਂ ਫਿਰ ਇਹਨੂੰ ਇੱਕ ਔਸ਼ਧੀ ਕਰਕੇ ਪੀ ਸਕਦੇ ਹੋ, ਸਵਾਦ ਕਰਕੇ ਵੀ ਪੀ ਸਕਦੇ ਹੋ, ਫਾਇਦੇ ਕਰਕੇ ਵੀ ਪੀ ਸਕਦੇ ਹੋ, ਪਰ ਬਹੁਤੀ ਮਾਤਰਾ ਤੁਹਾਡੇ ਲਈ ਠੀਕ ਨਹੀਂ। ਇਹ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।